ਜੁੜਿਓ ਆਪਣੇ ਜਸਵੀਰ ਸਿੰਘ ਦੇ ਨਾਲ, ਹੋਸਟ ਤੁਹਾਡਾ ਦੋਸਤ। ਤੇ ਜੇ ਅੱਜ ਦੀ ਆਪਾਂ ਗੱਲ ਕਰੀਏ, ਅੱਜ ਆਪਾਂ ਖੜੇ ਆ ਨਾਨਕਸਰ ਕਲੇਰਾਂ, ਜਿੱਥੇ ਕਿ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੀ ਬਰਸ਼ੀ ਦੇ ਸੰਬੰਧ ਵਿੱਚ ਆਪਾਂ ਮਿਲਣ ਆਏ ਆ ਬਾਬਾ ਜੀ ਨੂੰ, ਬਾਬਾ ਲੱਖਾ ਜੀ ਨਾਲ ਗੱਲਬਾਤ ਕਰਵਾਵਾਂਗੇ। ਨਾਲ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੀ ਜਿਹੜੀ ਬਰਸ਼ੀ 81ਵੀਂ ਹੈਗੀ ਆ, ਉਹਦੇ ਵਿੱਚ ਕੀ ਕੀ ਤਿਆਰੀਆਂ ਹੋਈਆਂ ਤੇ ਫੈਸਿਲਿਟੀਜ਼ ਦੇ ਰਹੇ ਹੋ ਤੇ ਕੀ ਕੁਝ ਪ੍ਰਬੰਧ ਕੀਤੇ ਜਾ ਰਹੇ ਆ, ਆਪਾਂ ਤੁਹਾਡੇ ਨਾਲ ਗੱਲ ਕਰਾਉਂਦੇ ਆ ਬਾਬਾ ਜੀ ਦੇ ਨਾਲ।
ਧੰਨ ਧੰਨ ਬਾਬਾ ਨੰਦ ਸਿੰਘ ਜੀ ਦੀ ਪਵਿੱਤਰ ਨਗਰੀ ਨਾਨਕਸਰ ਕਲੇਰਾਂ ਵਿਖੇ, ਜਿੱਥੇ ਕਿ ਸੰਗਤਾਂ ਦਾ ਭਾਰੀ ਇਕੱਠ ਬਾਬਾ ਜੀ ਦੀ 81ਵੀਂ ਬਰਸ਼ੀ ਦੇ ਸੰਬੰਧ ਵਿੱਚ ਹੋਣ ਜਾ ਰਿਹਾ ਹੈ ਤੇ ਬਾਬਾ ਲੱਖਾ ਜੀ ਨਾਲ ਕੁਝ ਗੱਲਾਂ ਬਾਤਾਂ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਦਾਸ ਵੱਲੋਂ, ਤੇ ਬਾਬਾ ਲੱਖਾ ਜੀਆਂ ਨੇ ਕੁਝ ਸੰਗਤਾਂ ਨੂੰ ਅਪੀਲਾਂ ਤੇ ਕੁਝ ਸੰਗਤਾਂ ਨੂੰ ਸੰਦੇਸ਼ ਜਾਰੀ ਕੀਤੇ ਹੈ। ਕਿਹਾ ਗਿਆ ਹੈ ਕਿ ਸੰਗਤਾਂ ਹੁੰਮ ਹੁਮਾ ਕੇ ਪਹੁੰਚਣ, ਪਰ ਨਾਲ ਦੀ ਨਾਲ ਉਹਨਾਂ ਨੇ ਇੱਕ ਹਦਾਇਤ ਵੀ ਕੀਤੀ ਹੈ। ਕਿਹਾ ਗਿਆ ਹੈ ਕਿ ਸੰਗਤਾਂ ਆਪਦੇ ਨਾਲ ਕੋਈ ਵੀ ਕੀਮਤੀ ਸਮਾਨ ਨਾ ਲੈ ਕੇ ਆਉਣ, ਤਾਂ ਜੋ ਕਿ ਇਸ ਦੇ ਵਿੱਚ ਕੋਈ ਸੁਖਾਵੀਂ ਘਟਨਾ ਨਾ ਵਾਪਰ ਸਕੇ। ਗੱਲਬਾਤ ਕਰਦੇ ਹਾਂ ਬਾਬਾ ਜੀ ਦੇ ਨਾਲ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਆਪਣੇ ਜਿਹੜੀ ਬਾਬਾ ਨੰਦ ਸਿੰਘ ਜੀ ਦੀ ਬਰਸੀ ਸ਼ੁਰੂਆਤ ਹੋ ਚੁੱਕੀ ਹੈ ਤੇ ਤਿਆਰੀਆਂ ਮੁਕੰਮਲ ਤੁਹਾਡੀਆਂ ਤਕਰੀਬਨ ਲੱਗੀਆਂ ਹੋਈਆਂ ਇਹਦੇ ਬਾਰੇ ਜਾਣਕਾਰੀ ਦਿਓ।
ਜੀ, ਜੀ। ਬਾਬਾ ਨੰਦ ਸਿੰਘ ਜੀ ਦੀ ਬਰਸੀ ਦਾ ਦਿਹਾੜਾ, ਜੋ 81ਵਾਂ ਬਰਸੀ ਦਾ ਦਿਹਾੜਾ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜਾ ਧੂਮ ਧਾਮ ਦੇ ਨਾਲ ਮਨਾਇਆ ਜਾ ਰਿਹਾ ਔਰ ਤਕਰੀਬਨ ਇੱਕ ਮਹੀਨਾ ਹੋ ਗਿਆ ਤਿਆਰੀਆਂ ਕਰਨ ਲੱਗਿਆਂ ਨੂੰ। ਇਸ ਬਰਸੀ ਵਿੱਚ ਸਭ ਤੋਂ ਵੱਡਾ ਪ੍ਰੋਗਰਾਮ ਨਾਨਕਸਰ ਵਿੱਚ ਹੁੰਦਾ ਵਾ, ਸਭ ਤੋਂ ਜ਼ਿਆਦਾ ਇਕੱਠ ਹੁੰਦਾ ਵਾ ਔਰ ਜਿੰਨਾ ਵੱਡਾ ਸਮਾਗਮ ਓਨੇ ਵੱਡੀਆਂ ਤਿਆਰੀਆਂ ਕਰਨੀਆਂ ਪੈਂਦੀਆਂ। ਤੋ ਹਰ ਪ੍ਰਕਾਰ ਦੀ ਤਿਆਰੀ ਦੀ ਲੋੜ ਪੈਂਦੀ ਆ। ਸਫਾਈਆਂ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦੀਆਂ, ਰਹਿਣਾ ਬਹਿਣਾ ਜਿੱਥੇ ਸੰਗਤਾਂ ਨੇ ਉਹ ਤਿਆਰ ਕਰਨਾ, ਸਾਰਾ ਕੁਝ ਦੇਖਣਾ ਅਤੇ ਕਾਫੀ ਜ਼ਿਆਦਾ ਕੰਮ ਹੋ ਜਾਂਦੇ ਨੇ ਅਤੇ ਸਾਰੇ ਮਹਿਕਮਿਆਂ ਨੂੰ ਇਤਲਾਹ ਕਰਨੀ ਪੈਂਦੀ ਆ, ਬਿਜਲੀ ਬੋਰਡ ਨੂੰ ਵੀ, ਸਫਾਈ ਵਾਲਿਆਂ ਨੂੰ ਵੀ, ਹੈਲਥ ਪੱਖੋਂ ਵੀ, ਤਕਰੀਬਨ ਸਾਰੇ ਹੀ ਮਹਿਕਮਿਆਂ ਨੂੰ ਸਾਨੂੰ ਇਤਲਾਹ ਦੇਣੀ ਪੈਂਦੀ ਹੈ। ਤੋ ਇਸ ਲਈ ਹੁਣ ਸਾਰਾ ਇੱਕਦਮ ਪੂਰਾ ਕੰਪਲੀਟ ਹੋ ਚੁੱਕਾ ਸਾਰਾ ਕੰਮ ਤਕਰੀਬਨ, ਅਤੇ ਜਿਹੜੇ ਮਾੜੇ ਮੋਟੇ ਉਨੀ ਇੱਕੀ ਕੰਮ ਰਹਿੰਦੇ ਆ, ਉਹਨਾਂ ਦੀ ਵੀ ਤਿਆਰੀ ਹੋ ਰਹੀ ਆ।
ਆਪਣੇ ਨਾਨਕਸਰ ਸੰਪਰਦਾਇਕ ਵੱਲੋਂ ਜੀ ਕੀ ਕੀ ਤਿਆਰੀਆਂ ਰਹਿਣ ਵਾਸਤੇ ਕੀਤੀਆਂ ਗਈਆਂ?
ਹਰ ਪ੍ਰਕਾਰ ਦੀਆਂ ਤਿਆਰੀਆਂ ਨੇ। ਸਭ ਤੋਂ ਪਹਿਲਾਂ ਤਾਂ ਜਿਹੜੇ ਰਾਗੀ ਪਾਠੀ ਸਿੰਘ ਗੁਰੂ ਕੇ ਕੀਰਤਨੀਏ ਜਾਂ ਹੋਰ ਉਹਨਾਂ ਦਾ ਸਾਰਾ ਰਹਿਣ ਦਾ ਪ੍ਰਬੰਧ, ਆਉਣ ਦਾ ਪ੍ਰਬੰਧ। ਸੋ ਇਹ ਫਿਰ ਪਾਠੀ ਸਿੰਘਾਂ ਵਾਸਤੇ ਵੱਖਰੀ ਇੱਕ ਜਗ੍ਹਾ ਬਣੀ ਹੋਈ ਆ। ਇਸ ਸਮਾਗਮ 'ਤੇ ਤਕਰੀਬਨ 1400-1500 ਪਾਠੀ ਸਿੰਘ ਪਹੁੰਚ ਜਾਂਦੇ ਆ ਅਤੇ ਜਿੰਨੇ ਪਾਠੀ ਸਿੰਘ ਆਉਂਦੇ ਉਸ ਹਿਸਾਬ ਨਾਲ ਪ੍ਰੋਗਰਾਮ ਚੱਲਿਆ ਜਾਂਦਾ। ਅਤੇ ਪਾਠੀ ਸਿੰਘਾਂ ਨੂੰ ਅਸੀਂ ਬੁਲਾਉਂਦੇ ਨਹੀਂ, ਆਪਣੇ ਆਪ ਐਟੋਮੈਟਿਕ ਪਹੁੰਚਦੇ ਆ। ਇੱਥੇ ਕਾਫੀ ਭਜਨ ਪਾਠ ਹੁੰਦਾ ਵਾ। ਕਈਆਂ ਦੇ ਲੋਕਾਂ ਦੇ ਮਨਾਂ 'ਚ ਇਹ ਹੁੰਦਾ ਵਿਚਾਰ ਵੀ ਸ਼ਾਇਦ ਮਾਇਆ ਇਕੱਠੀ ਕਰਨ ਲਈ ਇਹ ਕੰਮ ਕਰਦੇ ਆ, ਪਰ ਇਹ ਜਿਹੜਾ ਸਮਾਗਮ ਹੁੰਦਾ ਵਾ ਬਰਸੀ ਦਾ, ਇਹਦੇ 'ਤੇ ਪਾਠੀ ਨੂੰ ਕੋਈ ਅਸੀਂ ਭੇਟਾ ਨਹੀਂ ਦਿੰਦੇ, ਨਾ ਕਿਸੇ ਨੂੰ ਬੁਲਾਉਂਦੇ ਹਾਂ। ਐਟੋਮੈਟਿਕ ਪਾਠੀ ਪਹੁੰਚਦੇ ਨੇ ਅਤੇ ਉਹਨਾਂ ਪਾਠੀ ਨੂੰ ਅਸੀਂ ਵਰਦੀਆਂ ਜ਼ਰੂਰ ਬਣਾ ਕੇ ਦਿੰਦੇ ਹਾਂ, ਇੱਕ ਚੋਲਾ, ਦੋ ਕਛਹਿਰੇ, ਦਸਤਾਰ ਅਤੇ ਗਲ ਵਾਲਾ ਪਰਨਾ। ਉਹ ਪੂਰੀ ਤਿਆਰੀ ਕਰਕੇ ਫਿਰ ਉਹਨਾਂ ਨੇ ਸਣੇ ਕੇਸੀ ਇਸ਼ਨਾਨ ਕਰਕੇ ਉਹ ਸਾਫ਼ ਸੁਥਰੇ ਬਸਤਰ ਪਹਿਨ ਕੇ ਫਿਰ ਗੁਰੂ ਸਾਹਿਬ ਜੀ ਤਾਬਿਆ ਬਹਿਣਾ।
ਬਾਬਾ ਜੀ, ਜਿਵੇਂ ਇਕੱਠ ਦਾ ਪ੍ਰੋਗਰਾਮ ਹੈਗਾ, ਕਾਫੀ ਜ਼ਿਆਦਾ ਇਕੱਠ ਹੁੰਦਾ, ਇਹਦੇ ਵਿੱਚ ਹੁੱਲੜਬਾਜ਼ੀ ਬਹੁਤ ਜ਼ਿਆਦਾ ਹੁੰਦੀ ਹੈ।
ਅਤੇ ਇਹ ਹਾਂਜੀ। ਨਹੀਂ, ਹੁੱਲੜਬਾਜ਼ੀ ਤਾਂ ਇੱਥੇ ਕੋਈ, ਇੱਥੇ ਤਾਂ ਕਿਸੇ ਨਾਮ ਦਾ ਪ੍ਰਭਾਵ ਆ। ਇੱਥੇ ਕੋਈ ਮੇਲੇ ਦੀ ਸ਼ਕਲ ਨਹੀਂ ਇਹ ਪ੍ਰੋਗਰਾਮ ਹੁੰਦਾ ਸਾਡਾ। ਇੱਥੇ ਮਤਲਬ ਜੋ ਵੀ ਜਗਿਆਸੂ ਆਉਂਦੇ ਆ, ਜਿਹੜਾ ਮਾੜਿਆਂ ਆਉਂਦੇ ਹੀ ਆ, ਆਉਣੇ ਹੀ ਆ। ਉਹ 'ਤੇ ਜਿੱਥੇ ਵੀ ਵੱਡਾ ਇਕੱਠ ਹੁੰਦਾ, ਉਹਨਾਂ ਨੇ ਆਪਣੀ ਜਗ੍ਹਾ ਭਾਲਣੀ ਹੁੰਦੀ ਆ। ਵਰਨਾ ਉਸ ਤਰ੍ਹਾਂ ਅਸੀਂ ਇਹਨੂੰ ਜਿਹੜਾ ਸਮਾਗਮ ਨੂੰ ਆਪਾਂ ਉਸ ਜ਼ਰੀਏ ਨਾਲ ਨਹੀਂ ਦੇਖਦੇ ਵੀ ਮੇਲੇ ਦੀ ਸ਼ਕਲ ਇੱਥੇ ਬਣ ਜਾਵੇ। ਇਸੇ ਕਰਕੇ ਬਾਹਰ ਸਭ ਹਦਾਇਤਾਂ ਕੀਤੀਆਂ ਹੋਈਆਂ।
ਪ੍ਰਸ਼ਾਸਨ ਨੂੰ ਤੁਸੀਂ ਹਦਾਇਤਾਂ ਕੀਤੀਆਂ ਹੋਈਆਂ ਨੇ?
ਬਾਹਰ ਅਸੀਂ ਬਲਕਿ ਇਹੋ ਜਿਹੇ ਕੋਈ ਝੂਲੇ ਝਾਲੇ, ਇਹੋ ਜਿਹੀਆਂ ਚੀਜ਼ਾਂ ਵੀ ਨਹੀਂ ਲੱਗਣ ਦਿੰਦੇ ਵੀ ਜਿਹੜਾ ਕੋਈ ਇਹਨਾਂ ਮਤਲਬ ਪ੍ਰੋਗਰਾਮਾਂ ਦੇ ਵਿੱਚ ਕੋਈ ਸਾਨੂੰ ਦਿੱਕਤ ਆਵੇ। ਔਰ ਰਹਿਣ ਦਾ ਵੀ ਸਾਰਾ ਸੰਗਤਾਂ ਦਾ, ਦੂਰੋਂ ਆਉਣ ਵਾਲੀਆਂ ਸੰਗਤਾਂ, ਪੂਰੇ ਦੇਸ਼ ਵਿਦੇਸ਼ਾਂ ਤੋਂ ਸੰਗਤਾਂ ਆਉਂਦੀਆਂ ਨੇ, ਉਹਨਾਂ ਦਾ ਰਹਿਣ ਦਾ ਵੀ ਪੂਰਾ ਪ੍ਰਬੰਧ ਕੀਤਾ ਹੋਇਆ ਵਾ। ਕਾਫੀ ਕਮਰੇ ਨੇ ਸਾਡੇ ਕੋਲ ਅਤੇ ਹਰ ਤਰ੍ਹਾਂ ਕਰਕੇ ਸਾਡਾ ਪੂਰਾ ਪੂਰਾ ਕੰਪਲੀਟ ਪ੍ਰਬੰਧ ਜਿਹੜਾ ਸਾਡਾ ਹਰ ਸਾਲ ਆਉਂਦੇ ਸਾਲ ਨੂੰ ਵਧੀਆ ਹੁੰਦਾ ਕੰਮ।
ਤੁਸੀਂ ਹਰ ਸਾਲ ਕੋਈ ਨਵੀਂ ਸੇਵਾ ਆਪਣੀ ਰੱਖੀ ਹੁੰਦੀ ਹੈ ਆਪਣੇ ਵੱਲੋਂ, ਇਸ ਵਾਰ ਕਿਹੜੀ ਨਵੀਂ ਸੇਵਾ ਲੈ ਕੇ ਆ ਰਹੇ ਹੋ?
ਹਾਂਜੀ
ਜਿਵੇਂ ਪਹਿਲਾਂ ਤੁਸੀਂ ਚੰਡੀਗੜ੍ਹ ਦੇ ਵਿੱਚ ਤੁਸੀਂ ਉਹ ਰੱਖੀ ਸੀ PGI ਉਹਨਾਂ ਦੀ, ਇਸ ਵਾਰ ਵੀ ਕੋਈ ਹੋਰ ਨਵੀਂ ਸੇਵਾ, ਕੋਈ ਉਪਰਾਲਾ ਸ਼ੁਰੂ ਕੀਤਾ ਕੋਈ?
ਜੀ ਜੀ। ਹੁਣ ਵੀ ਹੁਣੇ ਦਿੱਲੀ ਤੋਂ ਪੂਰੀ ਟੀਮ ਆਈ ਸੀ, ਤੁਹਾਡੇ ਆਉਣ ਤੋਂ 10 ਮਿੰਟ ਪਹਿਲਾਂ ਇੱਥੋਂ ਨਿਕਲੇ ਆ ਉਹ। ਅਤੇ ਹੁਣ ਜਿਹੜਾ ਹੋਸਪਿਟਲ ਇਸ ਨੂੰ ਹੋਰ ਆਪਾਂ ਮਤਲਬ ਅੱਗੇ ਵਧਾ ਰਹੇ ਹਾਂ। ਹੋਰ ਕਾਫੀ ਕਾਰਜ ਸਾਡੇ ਜਿਹੜੇ ਹੈਗੇ ਆ। ਫਿਰ ਪਾਣੀ ਜਿਹੜਾ ਗੰਦਾ ਪਾਣੀ ਜਾ ਰਿਹਾ, ਉਹਦੀ ਸਫਾਈ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਯਤਨ ਕਰ ਰਹੇ ਹਾਂ ਵੀ ਇਹਨੂੰ ਵੀ ਆਪਾਂ ਸਾਫ਼ ਸੁਥਰਾ ਕਰਕੇ ਅਤੇ ਇਹਨੂੰ ਅਗਾਂਹ ਵਰਤੋਂ ਵਿੱਚ ਕਿਤੇ ਲਿਆਂਦਾ ਜਾ ਸਕੇ। ਇੱਦਾਂ ਦੇ ਕੰਮ ਸਾਡੇ ਇਨਵਾਇਰਮੈਂਟ 'ਤੇ ਕਾਫੀ ਹਾਈ ਲੈਵਲ 'ਤੇ ਕੰਮ ਚੱਲ ਰਿਹਾ ਸਾਡਾ, ਕਿਉਂਕਿ ਮੇਰੇ ਮਨ ਦੀ ਤਮੰਨਾ, ਮੈਨੂੰ ਕੋਈ ਲਾਲਚ ਨਹੀਂ, ਕੋਈ ਪ੍ਰਭੁਤਾ ਜਾਂ ਕੋਈ ਹੋਰ ਜਾਂ ਕੋਈ ਕਿਸੇ ਤਰ੍ਹਾਂ ਦਾ ਵੀ ਕੋਈ ਹੋਰ ਮਨੋਰਥ ਮੇਰਾ ਹੋਵੇ। ਮੇਰੇ ਮਨ ਦੀ ਇੱਕੋ ਤਮੰਨਾ ਵੀ ਪੂਰਾ ਜਿਹੜਾ ਪੰਜਾਬ ਹਰਿਆ ਭਰਿਆ ਕਰਨਾ ਅਤੇ ਆਉਣ ਵਾਲੇ।
ਇੱਕ ਫੋਨ ਤੁਸੀਂ ਚਲਾਇਆ ਹੋਇਆ ਸੀ ਆਪ ਸਾਰੇ ਰੋਡ ਦੇ ਉੱਤੇ ਤੁਸੀਂ ਤੁਹਾਡੇ ਬੂਟੇ ਲੱਗਿਆ
ਜੀ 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 ਜੀ।
ਅਜੀਤਵਾਲ ਤੋਂ।
ਜੀ ਜੀ।
ਔਰ ਸਾਰੇ ਦੇ ਸਾਰੇ ਫਲਾਵਰ ਬੂਟੇ ਲਾਏ ਹੋਏ ਆ।
ਜੀ ਜੀ।
ਇਸ ਵਾਰ ਵੀ ਕੋਈ ਇਹੋ ਜਿਹਾ ਉਪਰਾਲਾ ਕੀਤਾ ਕੋਈ ਨਵਾਂ ਹੋਰ ਬੂਟੇ ਲਾਏ?
ਨਹੀਂ, ਕੀਤਾ ਨਹੀਂ, ਮੈਂ ਕਰੀ ਜਾ ਰਿਹਾ, ਕਰੀ ਮੇਰਾ ਕੰਮ ਪ੍ਰੋਜੈਕਟ ਚੱਲ ਰਿਹਾ। ਅੱਜ ਵੀ ਇੱਕ ਸਹਾਰਨਪੁਰ ਤੋਂ ਗੱਡੀ ਪੂਰੀ ਭਰ ਕੇ ਲਿਆਂਦੀ ਪੌਦਿਆਂ ਦੀ, ਤੇ ਇੱਕ ਇੱਥੋਂ ਕੱਲ੍ਹ ਲੱਦ ਕੇ ਭੇਜੀ ਆ, ਸ਼ੰਭੂ ਬਾਰਡਰ ਦੇ ਕੋਲ ਉੱਥੇ ਲਾ ਰਹੇ ਹਾਂ। ਉੱਥੇ ਕਾਫੀ ਸਾਨੂੰ ਜਗ੍ਹਾ ਕਾਫੀ ਮਿਲੀ ਪ੍ਰਾਪਤ ਹੋਈ ਹੈ ਜਿੱਥੇ ਆਪਾਂ ਪੌਦੇ ਲਾ ਰਹੇ ਹਾਂ। ਅਤੇ ਇਹ ਤਾਂ ਸੰਘਰਸ਼ ਮੇਰਾ ਬੜੇ ਲੰਬੇ ਟਾਈਮ ਤੋਂ ਜਾਰੀ ਹੈ। ਹੁਣ 5 ਜੂਨ ਨੂੰ ਜਿਹੜਾ ਹੈਗਾ ਟਰੀ ਡੇ ਮਨਾਇਆ ਜਾਂਦਾ ਪੂਰੇ ਵਰਲਡ ਵਿੱਚ, ਅਤੇ ਅਸੀਂ ਬੜਾ ਧੂਮ ਧਾਮ ਨਾਲ 5 ਜੂਨ ਦਾ ਦਿਨ ਮਨਾਇਆ। ਇੱਕ ਪੂਰਾ ਟਰੱਕ ਸਹਾਰਨਪੁਰ ਤੋਂ ਮੰਗਵਾ ਕੇ ਸਪੈਸ਼ਲ ਚੰਡੀਗੜ੍ਹ ਦਾ ਪੂਰਾ ਪ੍ਰਸ਼ਾਸਨ ਮੇਰੇ ਨਾਲ ਆ, ਅਸੀਂ ਲਾਇਆ। ਅਤੇ ਮੈਂ ਆਉਣ ਵਾਲੇ 5 ਸਾਲਾਂ ਵਿੱਚ ਪੂਰਾ ਪੰਜਾਬ ਹਰਿਆ ਭਰਿਆ ਦੇਖਣਾ ਚਾਹੁੰਦਾ।
ਤੇ ਬਾਬਾ ਜੀ, ਜਿਹੜਾ ਦੁਬਈ ਦੇ ਵਿੱਚ ਜਾ ਕੇ ਤੁਸੀਂ ਕੰਮ ਕਰਕੇ ਆਏ, ਕੋਈ ਬੂਟੇ ਲਾ ਕੇ ਉੱਥੇ ਕਿੰਨੀ ਹਰਿਆਲੀ ਪੈਦਾ ਕਰਕੇ ਆਏ, ਉਹਦੇ ਬਾਰੇ ਦੱਸੋ ਕੀ ਜਾਣਕਾਰੀ।
ਹੁਣ ਦੁਬਈ ਜਦੋਂ ਮੈਂ ਗਿਆ ਉਦੋਂ ਉੱਥੇ 2002 ਦੇ ਵਿੱਚ, ਅਤੇ ਉੱਥੇ ਮੇਰੇ ਜਿਹੜੇ ਮਿਲ ਵਾਲੇ ਆਏ, ਕਾਫੀ ਬੰਦੇ ਸੀਗੇ, ਉਹਨਾਂ ਨੂੰ ਮੈਂ ਕਿਹਾ ਵੀ ਆਪਾਂ ਇੱਥੇ ਪੌਦੇ ਲਾਉਣੇ ਆ। ਉਹ ਕਹਿਣ ਲੱਗੇ ਵੀ ਹੱਸ ਕੇ ਮਜ਼ਾਕ ਵਿੱਚ ਲੈ ਗਏ ਅਤੇ ਕਹਿੰਦੇ ਇੱਥੇ ਪੌਦਾ ਹੁੰਦਾ ਹੀ ਕੋਈ ਨਹੀਂ, ਆਪਾਂ ਲਾਵਾਂਗੇ ਕੀ? ਮੈਂ ਕਿਹਾ ਮੇਰੀ ਗੱਲ ਨੂੰ ਸੀਰੀਅਸ ਹੋ ਕੇ ਲਓ, ਆਪਾਂ ਲਾਉਣੇ ਆ। ਅਤੇ ਫਿਰ 200 ਮੀਲ ਤੋਂ ਇੱਕ ਟਰੱਕ ਪੌਦਿਆਂ ਦਾ ਭਰਿਆ, ਇੱਕ ਟਰੱਕ ਮਿੱਟੀ ਦੇ ਥੈਲਿਆਂ ਦਾ ਭਰਿਆ, ਲਿਆਣ ਕੇ ਲਾਏ। ਅਤੇ ਉਹ ਕਹਿੰਦੇ ਪਹਿਲਾ ਸ਼ਖਸ ਜਿਹੜਾ ਬਾਹਰੋਂ ਇੱਥੇ ਆ ਕੇ ਪੌਦੇ ਲਾ ਰਿਹਾ। ਅੱਜ ਤੁਸੀਂ ਦੁਬਈ ਦੇਖ ਲਓ, ਪੂਰੀ ਹਰੀ ਭਰੀ ਆ, ਕਿੰਨੀ ਗਰੀਨਰੀ ਪੈਦਾ ਹੋ ਗਈ। ਜਿੱਥੇ ਕਦੀ ਬਾਰਿਸ਼ ਨਹੀਂ ਸੀ, ਅੱਜ ਉੱਥੇ ਬਾਰਿਸ਼ਾਂ ਪੈਣੀਆਂ ਸ਼ੁਰੂ ਹੋ ਗਈਆਂ। ਹੁਣ ਵੀ ਮੈਂ ਅਮਰੀਕਾ ਤੋਂ ਆਇਆ ਪਿਛਲੇ ਹਫ਼ਤੇ, ਅਤੇ ਫੀਨਿਕਸ ਸ਼ਹਿਰ ਆ ਉੱਥੇ, ਉਹ ਜਿਹੜਾ ਹੈਗਾ ਏਰੀਆ, ਉੱਥੇ ਬਹੁਤ ਮਤਲਬ ਬੰਜਰ ਧਰਤੀ ਆ, ਪੱਥਰੀਲੀ ਆ ਔਰ ਰੇਤਲਾ ਏਰੀਆ ਹੈ, ਉੱਥੇ ਪੌਦਾ ਹੁੰਦਾ ਨਹੀਂ, ਗਰਮੀ ਬੜੀ ਅੱਤ ਦੀ ਪੈ ਰਹੀ ਆ। ਉੱਥੇ ਹੁਣ ਮੈਂ ਪੌਦੇ ਲਾ ਕੇ ਆਇਆ। ਹੁਣ ਮੈਂ ਤਾਂ ਜਿੱਥੇ ਵੀ ਜਿਸ ਕੰਟਰੀ ਵੀ ਜਾਵਾਂ, ਮੇਰਾ ਮਿਸ਼ਨ ਆ ਮੈਂ ਪੌਦੇ ਲਾਉਣੇ। ਮੈਂ ਕੋਈ ਮਤਲਬ ਇੱਕ ਏਰੀਆ ਨਹੀਂ, ਮੈਂ ਪੂਰਾ ਵਰਲਡ ਵਿੱਚ ਜਿੱਥੇ ਵੀ ਜਾਂਦਾ, ਜਿੱਥੇ ਲੋੜ ਆ ਉੱਥੇ ਮੈਂ ਖੁਸ਼ੀ ਦੇ ਨਾਲ, ਦਿਲਚਸਪੀ ਦੇ ਨਾਲ ਮੈਂ ਕੰਮ ਕਰਦਾ।
ਬਾਬਾ ਜੀ, ਬਰਸੀ ਦੇ ਸੰਬੰਧ ਵਿੱਚ ਤੁਸੀਂ ਸੰਗਤਾਂ ਨੂੰ ਕੋਈ ਅਪੀਲ ਫਿਜ਼ੀਕਲੀ ਕਰਨੀ ਚਾਹੋ, ਉਹਦੇ ਬਾਰੇ ਦੱਸੋ।
ਇਹ ਆ ਕਿ ਹੁਣ ਦੇਖੋ, ਜਿਹੜਾ ਇਹ ਸਮਾਗਮ ਮਹਾਂਪੁਰਖਾਂ ਦੇ ਜਿਹੜੀ ਯਾਦ ਵਿੱਚ ਮਨਾਏ ਜਾਂਦੇ ਆ, ਇਹਨਾਂ ਸਮਾਗਮਾਂ ਨੂੰ ਕਦੀ ਮੇਲੇ ਦੀ ਸ਼ਕਲ ਵਿੱਚ ਨਹੀਂ ਲੈਣਾ ਚਾਹੀਦਾ। ਜਿਸ ਮਨੋਰਥ ਵਾਸਤੇ, ਜਿਸ ਕਾਰਜ ਵਾਸਤੇ ਪ੍ਰੋਗਰਾਮ ਚੱਲਦੇ, ਉਹਦਾ ਲਾਹਾ ਲੈਣਾ ਚਾਹੀਦਾ। ਜੇ ਹੁਣ ਇਹ 5 ਦਿਨ ਦਾ ਇਹ ਪ੍ਰੋਗਰਾਮ ਆ, ਕਥਾ ਕੀਰਤਨ ਦਾ ਪ੍ਰਵਾਹ ਚੱਲਣਾ, ਕਿੰਨਾ ਭਜਨ ਪਾਠ, ਕਿੰਨੇ ਚੈਨਲਾਂ 'ਤੇ ਸਾਰਾ ਲਾਈਵ ਪ੍ਰੋਗਰਾਮ ਜਾਣਾ ਵਾ। ਹਾਂਜੀ, ਇਹ ਹੁਣ ਪੂਰੇ ਵਰਲਡ ਵਿੱਚ ਲੋਕ ਘਰ ਘਰ ਬੈਠੇ ਦੇਖਦੇ ਨੇ। ਤੋ ਹੁਣ ਜੇ ਅਜੇ ਵੀ ਸੰਗਤਾਂ ਲਾਹਾ ਨਾ ਲੈਣ ਤਾਂ ਫਿਰ ਇਹ ਉਹਨਾਂ ਦੀ ਆਪਣੀ ਢਿੱਲ ਆ। ਹੁਣ ਇਹ ਫਾਸਟ ਵੇ ਨਾਨਕਸਰ ਇੱਥੋਂ ਚੱਲ ਰਿਹਾ ਹੈ YouTube 'ਤੇ, ਉਹ 'ਤੇ ਵੀ ਲਾਈਵ ਜਾਣਾ। ਨਾਨਕਸਰ ਭਗਤੀ ਦਾ ਘਰ, ਉਹਦੇ 'ਤੇ ਵੀ YouTube 'ਤੇ ਲਾਈਵ ਜਾਣਾ। ਮਿਸਟਰ ਸਿੰਘ ਪ੍ਰੋਡਿਊਸ਼ਨ, ਉਹਦੇ 'ਤੇ ਵੀ ਲਾਈਵ ਜਾਣਾ। ਫਿਰ ਚੈਨਲ ਫਾਸਟ ਵੇ 553 ਨੰਬਰ ਜੋ ਕੇਬਲ ਦੇ ਥਰੂ ਚੱਲਦਾ, ਉਹ 'ਤੇ ਵੀ ਲਾਈਵ ਜਾਣਾ। ਦੇਸ਼ ਪ੍ਰਦੇਸ਼ ਦੇ ਉੱਤੇ ਵੀ ਲਾਈਵ ਜਾਣਾ। ਇਹ ਹੋਰ ਪਤਾ ਨਹੀਂ ਕਿੰਨੇ ਚੈਨਲ 'ਤੇ ਇੱਥੋਂ ਲਾਈਵ ਚੱਲਣਾ। ਸਾਡਾ ਤਾਂ ਮੇਨ ਮਕਸਦ ਆ ਵੀ ਲੋਕ ਘਰ ਘਰ ਬੈਠੇ ਪੂਰਾ ਆਨੰਦ ਪ੍ਰਾਪਤ ਕਰਨ, ਔਰ ਇੱਥੇ ਵੀ ਸਾਰਾ ਹਰ ਤਰ੍ਹਾਂ ਦਾ ਪ੍ਰਬੰਧ ਆ। ਇਹਨੂੰ ਮੇਲੇ ਦੀ ਸ਼ਕਲ ਵਿੱਚ ਨਾ ਲੈਣ, ਇਹਨੂੰ ਇੱਕ ਬਖਸ਼ਿਸ਼ ਲੈਣ ਦੀ ਸ਼ਕਲ ਵਿੱਚ ਇਹਨੂੰ ਪ੍ਰੋਗਰਾਮ ਨੂੰ ਲੈਣ ਔਰ ਇੱਥੇ ਵੱਧ ਚੜ੍ਹ ਕੇ ਆਉਣ, ਹਿੰਮਤ ਨਾਲ ਆਉਣ। ਸਾਡਾ ਪੂਰਾ ਹਰ ਤਰ੍ਹਾਂ ਦਾ ਹਰ ਪੱਖ ਤੋਂ ਪੂਰਾ ਪ੍ਰਬੰਧ ਆ ਅਤੇ ਜਿੰਨਾ ਵੀ ਵੱਧ ਤੋਂ ਵੱਧ ਸੰਗਤਾਂ ਲਾਹਾ ਲੈ ਸਕਦੀਆਂ, ਕਿਉਂਕਿ ਵਿਸ਼ੇਸ਼ ਤੌਰ 'ਤੇ ਪੰਜਾਬ ਵਿੱਚ ਦੋ ਇਕੱਠ ਭਾਰੀ ਮੰਨੇ ਗਏ ਨੇ। ਇੱਕ ਤਾਂ ਅਨੰਦਪੁਰ ਸਾਹਿਬ ਹੋਲੇ ਮਹੱਲੇ 'ਤੇ ਬਹੁਤ ਵੱਡਾ ਭਾਰੀ ਇਕੱਠ ਹੁੰਦਾ ਹੈ। ਦੂਜੇ ਨੰਬਰ 'ਤੇ ਨਾਨਕਸਰ ਕਲੇਰਾਂ ਜਗਰਾਉਂ ਬਾਬਾ ਨੰਦ ਸਿੰਘ ਜੀ ਦੀ ਬਰਸੀ 'ਤੇ ਇਕੱਠ ਹੁੰਦਾ ਹੈ। ਔਰ ਇਸ ਇਕੱਠ ਨੂੰ ਆਪਾਂ ਇਕੱਠ ਸਮਝ ਕੇ ਜਾਂ ਮੇਲਾ ਬਣਾ ਕੇ ਨਾ ਆਈਏ। ਇੱਥੇ ਸਭ ਤੋਂ ਵੱਡਾ ਜੋ ਗੁਰਮਤਿ ਦਾ ਪ੍ਰਚਾਰ, ਕਥਾ ਕੀਰਤਨ ਦਾ ਪ੍ਰਵਾਹ, ਅੰਮ੍ਰਿਤ ਸੰਚਾਰ ਹੋਣਾ। ਜਿਨ੍ਹਾਂ ਨੇ ਅਜੇ ਤੱਕ ਅੰਮ੍ਰਿਤ ਨਹੀਂ ਛਕਿਆ, ਜ਼ਰੂਰ ਆਪਣੇ ਮਨ ਬਣਾ ਕੇ ਆਉਣ, ਕਿਉਂਕਿ ਬਾਬਾ ਨੰਦ ਸਿੰਘ ਜਿਨ੍ਹਾਂ ਦੀ ਆਪਾਂ ਬਰਸੀ ਮਨਾ ਰਹੇ ਹਾਂ, ਉਹਨਾਂ ਦਾ ਮੇਨ ਮਿਸ਼ਨ ਸੀਗਾ, ਉਹਨਾਂ ਦਾ ਸਿਧਾਂਤ ਸੀਗਾ, ਉਹਨਾਂ ਦਾ ਇਹ ਖਾਸ ਹੁਕਮ ਸੀ ਕਿ ਜਿਸ ਨੇ ਵੀ ਇਸ ਘਰ ਵਿੱਚ ਐਂਟਰੀ ਲੈਣੀ ਆ, ਇਸ ਘਰ ਵਿੱਚ ਦਾਖਲਾ ਲੈਣਾ, ਉਹਨੂੰ ਸਭ ਤੋਂ ਪਹਿਲਾਂ ਖੰਡੇ ਬਾਟੇ ਦਾ ਅੰਮ੍ਰਿਤ ਪਾਨ ਕਰਨਾ ਪਵੇਗਾ, ਫਿਰ ਇਸ ਘਰ ਵਿੱਚ ਐਡਮਿਸ਼ਨ ਮਿਲੇਗਾ। ਤੇ ਕਿਉਂ ਨਾ ਜੇ ਆਪਾਂ ਬਾਬਾ ਨੰਦ ਸਿੰਘ ਦੇ ਚਰਨਾਂ 'ਚ ਆ ਰਹੇ, ਉਹਨਾਂ ਦੇ ਹਾਜ਼ਰੀ ਲਵਾਉਣ ਆ ਰਹੇ, ਤਾਂ ਆਪਾਂ ਉਹਨਾਂ ਦੀਆਂ ਬਖਸ਼ਿਸ਼ਾਂ ਅਸੀਸਾਂ ਪ੍ਰਾਪਤ ਕਰੀਏ। ਧੰਨ ਗੁਰੂ ਗੋਬਿੰਦ ਸਿੰਘ ਦੇ ਸੁਪੁੱਤਰ ਔਰ ਸੁਪੁੱਤਰੀਆਂ ਬਣਨ ਦੇ ਦਾਅਵੇਦਾਰ ਬਣੀਏ। ਇਹ ਵਿਸ਼ੇਸ਼ ਦਾਸ ਦੀ ਬੇਨਤੀ ਅਪੀਲ ਆ ਤੇ ਔਰ ਵੱਧ ਚੜ੍ਹ ਕੇ ਚੜ੍ਹਦੀ ਕਲਾ ਵਿੱਚ ਆਉਣ ਔਰ ਵੱਧ ਤੋਂ ਵੱਧ ਲਾਹਾ ਪ੍ਰਾਪਤ ਕਰਨ। ਇਹ ਪ੍ਰੋਗਰਾਮ 24 ਅਗਸਤ ਨੂੰ ਪ੍ਰਾਰੰਭ ਹੋਣਾ ਹੈ ਤੇ ਜਿਹਦੇ ਭੋਗ 26 ਤਰੀਕ ਨੂੰ ਸਵੇਰੇ 10 ਵਜੇ ਪੈਣਗੇ। ਉਪਰੰਤ ਦੁਬਾਰਾ ਦੂਸਰੀ ਟਰਨ ਦੇ ਪਾਠ ਰੱਖੇ ਜਾਣਗੇ, ਜਿਨ੍ਹਾਂ ਦੇ ਭੋਗ 28 ਤਰੀਕ ਨੂੰ ਸਵੇਰੇ 10 ਵਜੇ ਪਾਏ ਜਾਣਗੇ ਔਰ 27 ਤਰੀਕ ਨੂੰ ਨਗਰ ਕੀਰਤਨ ਔਰ ਰੋਜ਼ਾਨਾ ਲਾਈਵ ਸੁਬਾਹ ਸ਼ਾਮ ਕਥਾ ਕੀਰਤਨ ਦਾ ਪ੍ਰਵਾਹ, ਦਿਨ ਵੇਲੇ ਵੀ ਕਥਾ ਕੀਰਤਨ ਦਾ ਪ੍ਰਵਾਹ ਤਕਰੀਬਨ 24 ਘੰਟੇ ਚੱਲਦਾ ਰਹਿਣਾ ਪ੍ਰੋਗਰਾਮ। ਤੇ ਵੱਧ ਤੋਂ ਵੱਧ ਸੰਗਤਾਂ ਆ ਕੇ ਇਹ ਬਖਸ਼ਿਸ਼ਾਂ ਅਸੀਸਾਂ ਪ੍ਰਾਪਤ ਕਰਨ। ਕੋਈ ਆਪਣੇ ਕੋਲ ਆਉਣ ਲੱਗਿਆ ਕੋਈ ਕੀਮਤੀ ਸਮਾਨ ਫਾਲਤੂ ਨਾ ਲੈ ਕੇ ਆਉਣ, ਕਿਉਂਕਿ ਆਪਾਂ ਕਿਹਨੂੰ ਦਿਖਾਉਣਾ ਇੱਥੇ ਸੋਨੇ ਸਾਨੇ ਪਾ ਕੇ ਕਿਸ ਨੂੰ, ਹਨਾ। ਤੇ ਜਦੋਂ ਕੋਈ ਢਿੱਲ ਦੀ ਕੋਈ ਚੋਰ ਵੀ ਆਉਂਦੇ ਹੋਏ ਜੇ ਸਮਾਗਮਾਂ 'ਤੇ, ਉਹਨਾਂ ਨੇ ਵੀ ਆਪਦੀ ਕੋਸ਼ਿਸ਼ ਕਰਨੀ ਆ ਤੇ ਆਪਾਂ ਉਹਨਾਂ ਤੋਂ ਬਚੀਏ ਔਰ ਖਾਸ ਤੌਰ 'ਤੇ ਜਦੋਂ ਵੀ ਗੁਰੂ ਘਰਾਂ ਵਿੱਚ ਕਿਤੇ ਵੀ ਜਾਓ ਜਿੱਥੇ ਭਾਰੀ ਇਕੱਠ ਹੋਵੇ, ਕਿਤੇ ਵੀ ਕਿਸੇ ਵੀ ਸਥਾਨ 'ਤੇ ਤੁਸੀਂ ਜਾਓ ਜਿੱਥੇ ਭਾਰੀ ਇਕੱਠ ਹੋਵੇ, ਜੋ ਪ੍ਰਬੰਧਕਾਂ ਵੱਲੋਂ ਪ੍ਰਬੰਧ ਕੀਤਾ ਜਾਂਦਾ ਖਾਣ ਪੀਣ ਦਾ, ਦੇਗਾਂ ਦਾ, ਪ੍ਰਸਾਦਿਆਂ ਦਾ, ਉੱਥੋਂ ਉਹ ਚੀਜ਼ ਲੈ ਕੇ ਖਾਣ। ਵਰਨਾ ਕੋਈ ਇਕੱਲਾ ਦੁਕੱਲਾ ਕੋਈ ਡੋਲੂ 'ਚ ਦੇਗ ਪਾਈ ਫਿਰਦਾ ਜਾਂ ਕੁਛ ਕਰਦਾ, ਕਿਸੇ ਕੋਲ ਮਤ ਲੈ ਕੇ ਕੋਈ ਪ੍ਰਸਾਦ ਖਾਵੇ, ਕਿਉਂਕਿ ਉਹ ਲੋਕ ਜਿਹੜੇ ਹੁੰਦੇ ਵਿੱਚ ਜ਼ਹਿਰ ਪਾਈ ਹੁੰਦੀ ਆ ਅਤੇ ਉਹ ਬੰਦਾ ਉਹ ਖਾਣ ਤੋਂ ਬਾਅਦ ਬੇਹੋਸ਼ ਹੋ ਜਾਂਦਾ, ਫਿਰ ਉਹਨੂੰ ਲੁੱਟ ਪੁੱਟ ਕੇ ਡੰਡੀ ਲੱਗਦੇ। ਉਹਨਾਂ ਲੋਕਾਂ ਤੋਂ ਆਪਾਂ ਆਪ ਸੁਚੇਤ ਰਹਿ ਕੇ ਬਚਣਾ ਹੈ, ਤਾਂ ਹੀ ਸਾਡਾ ਇੱਥੇ ਆਇਆ ਸਫਲਾ, ਤਾਂ ਹੀ ਆਪਾਂ ਗੁਰੂ ਘਰ ਦੀਆਂ ਬਖਸ਼ਿਸ਼ਾਂ ਅਸੀਸਾਂ ਲੈ ਸਕਦੇ ਹਾਂ। ਅਤੇ ਆਪਾਂ ਸਾਦਗੀ ਵਿੱਚ ਆਪਾਂ ਉਹ ਬਖਸ਼ਿਸ਼ ਦੇ ਰੂਪ ਵਿੱਚ ਆਪਾਂ ਆਈਏ, ਬਲਕਿ ਕਿਸੇ ਨੂੰ ਕੋਈ ਚੀਜ਼ ਸੋਨਾ ਚਾਂਦੀ ਦਿਖਾਉਣ ਦੇ ਚੱਕਰ 'ਚ ਨਾ ਆਈਏ, ਨਾ ਫਾਲਤੂ ਕੋਈ ਚੀਜ਼ ਲੈ ਕੇ ਆਈਏ।
ਇਸ ਟਾਈਮ ਅਸੀਂ ਮੇਨ ਗੇਟ ਦੇ ਵਿੱਚ ਐਂਟਰ ਹੋ ਚੁੱਕੇ ਹਾਂ, ਜੋ ਕਿ ਦੇਖੋ ਤੁਸੀਂ ਦੁਕਾਨਾਂ ਸੱਜ ਚੁੱਕੀਆਂ। ਧੰਨ ਧੰਨ ਬਾਬਾ ਨੰਦ ਸਿੰਘ ਦੀ ਨਗਰੀ ਵਿੱਚ ਨਾਨਕਸਰ ਕਲੇਰਾਂ ਵਿਖੇ ਦੇਖੋ ਦੁਕਾਨਾਂ ਸੱਜ ਚੁੱਕੀਆਂ ਨੇ। ਇੱਧਰ ਪਾਰਕਿੰਗ ਲੰਗਰਾਂ ਦੀ ਤਿਆਰੀ ਹੋ ਚੁੱਕੀ ਆ। ਸਾਰੇ ਰਸਤੇ ਵਿੱਚ ਹੀ ਗੇਟ ਤੋਂ ਲੈ ਕੇ ਧੁਰ ਤਿੱਕਰ ਇਹ ਸਾਰੀਆਂ।